ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪੰਜਾਬ ਆਉਣਗੇ। ਜੇਲ੍ਹ 'ਚੋਂ ਜ਼ਮਾਨਤ ਮਿਲਣ ਮਗਰੋਂ ਉਹਨਾਂ ਦੀ ਇਹ ਪੰਜਾਬ ਵਿੱਚ ਪਹਿਲੀ ਫੇਰੀ ਹੈ। ਇਸ ਦੌਰਾਨ ਉਹ ਸ਼੍ਰੀ ਅੰਮ੍ਰਿਤਸਰ ਵਿੱਚ ਪੰਜਾਬ ਵਿੱਚ ਚੋਣ ਪ੍ਰਚਾਰ ਦਾ ਆਗਾਜ਼ ਕਰਨਗੇ। ਇਸ ਦੇ ਨਾਲ ਹੀ ਉਹ ਸ਼੍ਰੀ ਸੱਚਖੰਡ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਵੀ ਲੈਣਗੇ। ਜਾਣਕਾਰੀ ਮੁਤਾਬਕ ਅਰਵਿੰਦ ਕੇਜਰੀਵਾਲ 16 ਮਈ ਨੂੰ ਸ਼ਾਮ 6 ਵਜੇ ਅੰਮ੍ਰਿਤਸਰ ਵਿੱਚ ਵੱਡਾ ਰੋਡ ਸ਼ੋਅ ਕਰਨਗੇ। ਇਸ ਦੌਰਾਨ ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਮੌਜੂਦ ਰਹਿਣਗੇ। ਇਸ ਦੌਰਾਨ ਉਹ ਲੋਕ ਸਭਾ ਚੋਣਾਂ ਲਈ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਪ੍ਰਚਾਰ ਕਰਨਗੇ।
ਗੁਰੂ ਕੀ ਨਗਰੀ ਰਾਮਦਾਸ, ਬਾਬਾ ਨਾਮਦਾਸ ਦੀ, ਗੁਰੂ ਰਾਮਦਾਸ ਦੀ ਨਗਰੀ 'ਚ ਕੇਜਰੀਵਾਲ ਜੀ ਆ ਰਹੇ ਮੱਥਾ ਟੇਕਣ। ਵੀਰੋ, ਉਹਨਾਂ ਨੂੰ ਆਏ ਸੀ ਬੀਜੇਪੀ ਵਾਲਿਆਂ ਨੂੰ ਕਿ ਪਤਾ ਨਹੀਂ ਅਸੀਂ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦਾਂਗੇ, ਪਰ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ, ਦਰਿਆ ਆਪਣਾ ਰਸਤਾ ਆਪ ਬਣਾਉਂਦੇ ਆ। ਭਿੱਖੀ ਪਿੰਡ ਵਾਲਿਓ।
ਲੋਕ ਸਭਾ ਚੋਣਾਂ 2024 ਦੇ ਵਿੱਚ ਪੰਜਾਬ ਦੀਆਂ ਪੰਥਕ ਸੀਟਾਂ ਵਿੱਚੋਂ ਇੱਕ ਗਿਣੀ ਜਾਂਦੀ ਖਡੂਰ ਸਾਹਿਬ ਸੀਟ ਤੇ ਚੋਣ ਅਖਾੜਾ ਕਾਫੀ ਭਖਿਆ ਹੋਇਆ ਨਜ਼ਰ ਆ ਰਿਹਾ ਹੈ। ਇਸ ਦੌਰਾਨ ਜਿੱਥੇ ਬੀਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਤਹਿਤ ਬੰਦ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਦਰਮਿਆਨ ਸ਼ਬਦੀ ਸਵਾਲ ਜਵਾਬ ਲਗਾਤਾਰ ਸਾਹਮਣੇ ਆ ਰਹੇ ਹਨ ਅਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਅੰਮ੍ਰਿਤਪਾਲ ਉੱਤੇ ਨਿਸ਼ਾਨੇ ਸਾਧੇ ਹਨ। ਸੁਖਬੀਰ ਬਾਦਲ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਬੰਦੀ ਸਿੰਘਾਂ ਦੀ ਰਿਹਾਈ ਲਈ ਨਹੀਂ, ਬਲਕਿ ਆਪਣੀ ਰਿਹਾਈ ਲਈ ਚੋਣ ਲੜ ਰਹੇ ਹਨ।
ਭਾਈ ਅੰਮ੍ਰਿਤਪਾਲ ਜੀ ਨੂੰ ਸਾਰੀ ਵਕੀਲਾਂ ਦੀ ਸੇਵਾ ਐਸਜੀਪੀਸੀ, ਉਹਨਾਂ ਦੇ ਪਰਿਵਾਰਾਂ ਨੂੰ ਸਾਰਾ ਸਾਥ ਐਸਜੀਪੀਸੀ ਦਿੰਦੀ। ਅੱਜ ਅਚਾਨਕ ਉਹਨਾਂ 'ਚ ਕੀ ਆ ਗਿਆ ਕਿ ਮੈਂ ਹੁਣ ਐਮਪੀ ਬਣਨਾ? ਇੱਕ ਸਾਲ 'ਚ ਬੰਦਾ ਇੰਨਾ ਪੰਥਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸਮਝਦੇ ਨਹੀਂ ਪੰਥਕ। 103 ਸਾਲ ਪੁਰਾਣੀ ਪਾਰਟੀ ਹੈ, ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ, ਕੌਮ ਦੀ ਜਥੇਬੰਦੀ ਹੈ, ਕੌਮ ਦੀ ਫੌਜ ਹੈ। ਨਾਲੇ ਦੂਜੀ ਗੱਲ, ਇਹ ਇੱਕ ਸਾਲ 'ਚ ਜੇਲ੍ਹ ਜਿਹੜਾ ਬੰਦਾ ਨਹੀਂ ਕੱਟ ਸਕਦਾ, ਉਹ ਕੌਮ ਦੀ ਅਗਵਾਈ ਕਿੱਥੇ ਕਰੂ? ਜਿਹੜੇ ਇੱਕ ਸਾਲ ਜੇਲ੍ਹ ਗਰਮੀ ਲੱਗ ਜਾਂਦੀ ਹੈ, ਕੌਮ ਦੀ ਕਿੱਥੇ? ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਦਲ ਦੀ ਲੀਡਰਸ਼ਿਪ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਲ੍ਹ ਕੱਟੀ ਹੈ। 16 ਸਾਲ ਐਨਐਸਏ 'ਚ, ਐਨਐਸਏ 16 ਸਾਲ। ਜਦੋਂ ਜੇਲ੍ਹ ਜਾਂਦੇ ਸੀ, ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਨੇ ਨਹੀਂ ਦਿੱਤੇ ਕਿ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁਡਾ ਲਓ ਜਾਂ ਮੇਰੇ ਘਰ ਵਾਲੇ ਨੂੰ ਛੁਡਾ ਲਓ, ਕੋਈ ਨਹੀਂ ਕੀਤੇ। ਅਕਾਲੀ ਦਲ ਦੇ ਲੀਡਰ ਆਪ ਜਾਂਦੇ ਸੀ, ਸਾਨੂੰ ਫੜ ਲਓ। ਕਿਤੇ ਅਕਾਲੀ ਦਲ ਦੇ ਲੀਡਰ ਗੱਡੀਆਂ 'ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ ਲੁਕ ਕੇ ਨਹੀਂ ਆਪਣੇ ਆਪ ਨੂੰ ਸਮਰਪਿਤ ਕੀਤਾ।
ਫਰਕ ਦੇਖੋ, ਫਰਕ ਦੇਖੋ। ਤੁਸੀਂ ਇਹ ਚਾਹੁੰਦੇ ਆ ਕਿ ਅਗਵਾਈ ਕਰੇ ਸਾਡੀ ਕੌਮ ਦੀ, ਅਗਵਾਈ ਕੌਣ ਕਰੂਗਾ? ਉਹ ਕਰੂਗਾ ਜਿਹੜਾ ਇੱਕਦਮ ਪੁਲਿਸ ਆ ਜਾਏ, ਤਿੱਤਰ ਹੋ ਜਾਏ। ਪਹਿਲੇ ਤਾਂ 2 ਸਾਲ ਤੋਂ 6 ਮਹੀਨੇ ਮੈਂ ਖਾਲਿਸਤਾਨ, ਮੈਂ ਇਹ, ਮੁੰਡੇ ਤਿਆਰ ਹੋ ਜਾਓ, ਇਹ ਹੋ ਜਾਓ, ਜੇ ਹਿੰਮਤ ਹੱਥ ਕਰੋ। ਇੱਕ ਮਿੰਟ ਨਹੀਂ ਲੱਗੇ ਜਦੋਂ ਪੁਲਿਸ ਆਈ, ਇੱਕ ਮਿੰਟ। ਮੈਂ ਤੁਹਾਨੂੰ ਖਾਲਸਾ ਜੀ ਇੱਕ ਬੇਨਤੀ ਕਰਨਾ ਚਾਹੁੰਦਾ, ਲੀਡਰ ਉਹ ਆਉਂਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ, ਮਰਵਾਉਂਦਾ ਨਹੀਂ। ਤੁਸੀਂ ਕੱਲ ਹੋਰ ਦੱਸੋ, ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁੰਨੇ ਨਾ ਢਾਲ ਬੰਦੇ, ਜੇ ਕੋਈ ਹੱਥ ਵੀ ਲਾ ਦੇ। ਇੱਥੇ ਆਪਣੇ ਬੰਦੇ ਨੂੰ ਛੁਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਠੀ ਚਾਰਜ ਨਹੀਂ ਕਰੂਗਾ, ਗੁਰੂ ਮਹਾਰਾਜ ਨਾਲ ਹੈ। ਕੋਈ ਐਜਾ ਕੁਝ ਕਰਦਾ ਗੱਲ? ਫਿਰ ਮੈਂ ਆਹ ਚੀਜ਼ਾਂ ਮੈਂ ਚਾਹੁੰਦਾ ਕਿ ਤੁਸੀਂ ਸੋਚੋ ਕਿ ਨਿਸ਼ਾਨਾ ਇਹਨਾਂ ਦਾ।
ਮਈ ਮਹੀਨੇ ਵਿੱਚ ਗਰਮੀ ਜ਼ੋਰਾਂ ਉੱਤੇ ਹੈ। ਪੰਜਾਬ 'ਚ ਲੋਕਾਂ ਨੂੰ ਭਿਆਨਕ ਗਰਮੀ ਸਹਿਣੀ ਪਵੇਗੀ। ਮੌਸਮ ਵਿਭਾਗ ਚੰਡੀਗੜ੍ਹ ਨੇ ਪੰਜਾਬ ਵਿੱਚ ਲੂ ਚੱਲਣ ਸੰਬੰਧੀ ਔਰੇਂਜ ਅਲਰਟ ਜਾਰੀ ਕਰ ਦਿੱਤਾ ਹੈ। ਵਿਭਾਗ ਮੁਤਾਬਕ 16 ਤੇ 17 ਮਈ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਲੂ ਚੱਲ ਸਕਦੀ ਹੈ। ਇਸ ਦੌਰਾਨ ਤਾਪਮਾਨ ਕਈ ਜ਼ਿਲ੍ਹਿਆਂ ਵਿੱਚ 44 ਅਤੇ ਕਈ ਜ਼ਿਲ੍ਹਿਆਂ ਵਿੱਚ ਇਸ ਤੋਂ ਵੀ ਵੱਧ ਸੈਲਸੀਅਸ ਤੱਕ ਪਹੁੰਚ ਸਕਦਾ ਹੈ। ਮੌਸਮ ਵਿਭਾਗ ਨੇ ਲੂ ਤੋਂ ਬਚਾਅ ਨੂੰ ਲੈ ਕੇ ਲੋਕਾਂ ਨੂੰ ਸਾਵਧਾਨੀਆਂ ਵਰਤਣ ਦੀ ਸਲਾਹ ਦਿੱਤੀ ਹੈ। ਇਸ ਤੋਂ ਬਾਅਦ ਬੁੱਧਵਾਰ ਨੂੰ ਵੀ ਮੌਸਮ ਦਾ ਮਿਜ਼ਾਜ ਅਜਿਹਾ ਹੀ ਰਹੇਗਾ। ਮੌਸਮ ਵਿਭਾਗ ਵੱਲੋਂ ਚੰਡੀਗੜ੍ਹ ਵਿੱਚ ਵੀ ਹੀਟ ਵੇਵ ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਨੇ 2 ਦਿਨਾਂ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ। 18 ਮਈ ਨੂੰ ਤਾਪਮਾਨ 44 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਵੇਗਾ, ਜਿਸ ਕਾਰਨ ਦਿਨ ਵੇਲੇ ਗਰਮੀ ਬਹੁਤ ਜ਼ਿਆਦਾ ਵੱਧ ਜਾਵੇਗੀ। ਇਸ ਦੇ ਨਾਲ ਹੀ ਮੌਸਮ ਵਿਭਾਗ ਵੱਲੋਂ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ। ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਤੋਂ ਸਰਕਾਰੀ ਘਰ ਖਾਲੀ ਕਰਵਾਉਣ ਨੂੰ ਲੈ ਕੇ ਚੱਲ ਰਹੇ ਵਿਵਾਦ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਐਂਟਰੀ ਹੋ ਗਈ ਹੈ, ਜਿਸ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਨੇ ਬਿੱਟੂ ਦੇ ਭਾਜਪਾ ਦਫ਼ਤਰ ਵਿੱਚ ਰੁਕਣ ਨੂੰ ਲੈ ਕੇ ਡਰਾਮਾ ਕਰਾਰ ਦਿੱਤਾ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਬਿੱਟੂ ਪਿਛਲੇ ਕਈ ਸਾਲਾਂ ਤੋਂ ਬਿਨਾਂ ਕਿਸੇ ਅਲਾਟਮੈਂਟ ਦੇ ਸਰਕਾਰੀ ਕੋਠੀ ਵਿੱਚ ਰਹਿ ਰਿਹਾ ਸੀ। ਹੁਣ ਜਦੋਂ ਇਹ ਗੱਲ ਸਾਹਮਣੇ ਆਈ ਹੈ ਤਾਂ ਪਹਿਲਾਂ ਕਰੋੜਾਂ ਰੁਪਏ ਦਾ ਕਿਰਾਇਆ ਵਸੂਲਣ ਤੋਂ ਬਾਅਦ ਹੀ ਬਿੱਟੂ ਨੂੰ ਨਾਮਜ਼ਦਗੀ ਭਰਨ ਲਈ ਐਨਓਸੀ ਜਾਰੀ ਕੀਤੀ ਗਈ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਬਿੱਟੂ ਭਾਜਪਾ ਦਫ਼ਤਰ ਵਿੱਚ ਫਰਸ਼ ਤੇ ਵਿਛਾਏ ਗਏ ਗੱਦੇ ਤੇ ਸੌਣ ਦੀ ਵੀਡੀਓ ਬਣਾ ਰਹੇ ਹਨ, ਜਦਕਿ ਇੰਨੀ ਵੱਡੀ ਗਿਣਤੀ ਵਿੱਚ ਲੋਕ ਫੁੱਟਪਾਥ ਤੇ ਸੌਂਦੇ ਹਨ। ਇਸ ਡਰਾਮੇ ਦੀ ਕੀ ਲੋੜ ਹੈ?
ਆ ਇੱਕ ਹੋਰ ਹੈ ਉਹ ਬਿੱਟੂ, ਉਹ ਸਰਕਾਰੀ ਘਰ 'ਚ ਹੀ ਰਹੀ ਗਿਆ 10 ਸਾਲ। ਹੁਣ ਜੁਰਮਾਨਾ ਲਿਆ ਉਹ ਤੋਂ ਵੀ 1 ਕਰੋੜ 84 ਲੱਖ ਜਮ੍ਹਾਂ ਕਰਾ, ਤੂੰ ਸਰਕਾਰੀ ਘਰ 'ਚ ਕਿਵੇਂ ਰਹਿ ਸਕਦਾ ਬਿਨਾਂ ਪੈਸੇ ਦਿੱਤੇ? ਦੇਖੋ ਜੀ, ਆਪਾਂ ਨੇ ਕਹਿਤਾ ਵੀ ਪੈਸੇ ਜਮ੍ਹਾਂ ਕਰਾ ਤਾਂ ਆਪਦੇ ਕਾਗਜ਼ ਭਰੀ। ਉਹ ਹੁਣ ਕਹਿੰਦਾ ਮੈਂ ਭਾਜਪਾ ਦੇ ਦਫ਼ਤਰ 'ਚ ਰਹਿਣਾ, ਮੈਂ ਗੱਦੇ ਤੇ ਸੌਣਾ। ਉਹ ਮੈਂ ਕਿਹਾ ਇੱਥੇ ਫੁੱਟਪਾਥ ਵਾਲਿਆਂ ਦੀ ਜ਼ਿੰਦਗੀ ਦੇਖੀ ਹੈ ਕਦੇ? ਗੱਦੇ ਤੇ ਸੌਣਾ।
ਸੋ ਵੀਰੋ, ਇਹਨਾਂ ਸਾਰਿਆਂ ਨੂੰ ਕੁਛ ਨਹੀਂ, ਇਹਨਾਂ ਨੇ ਆਪਦੀਆਂ ਪਾਰਟੀਆਂ ਬਦਲੀਆਂ ਨੇ, ਜਿੱਧਰੋਂ ਮੌਕਾ ਮਿਲਦਾ ਉਧਰ ਹੀ ਹੋ ਜਾਂਦੇ ਨੇ। ਸੋ ਇਹ ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਕੋਈ ਸਟੈਂਡ ਨਹੀਂ ਹੁੰਦਾ ਉਹਦੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਹੀ ਖੜ ਜਾਂਦਾ ਉਹ, ਕਿਉਂਕਿ ਦੋਨੇ ਪਾਸੇ ਢੋਲੀਆਂ ਜਿਹੀਆਂ ਲੱਗੀਆਂ ਹੁੰਦੀਆਂ ਨਾ। ਸੋ ਇਸ ਕਰਕੇ ਇਹਨਾਂ ਤੇ ਕੋਈ ਯਕੀਨ ਨਾ ਕਰਿਓ, ਇਹਨਾਂ ਤੇ ਨਾ ਯਕੀਨ ਕਰਿਓ। ਆਪਾਂ ਰਲ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਆਪਣੇ ਆਪਣੇ ਰੰਗ ਪੰਜਾਬ ਦੇ ਵਿੱਚ ਆਪਣੇ ਹਿੱਸੇ ਦਾ ਰੰਗ ਭਰੋ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ।
ਹੁਣ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਪਹਿਲਾ ਸਵਾਲ ਪੁੱਛਣਾ ਚਾਹੁੰਦਾ, ਬੰਦੀ ਸਿੱਖ ਕੌਣ ਹੈ? ਬੰਦੀ ਸਿੱਖ ਉਹ ਹੈ ਜਿਨ੍ਹਾਂ ਨੇ ਜਦੋਂ 84 ਦੇ ਵਿੱਚ ਕਤਲੇਆਮ ਹੋਇਆ, ਟੈਂਕਾਂ ਤੋਂ ਉੱਪਰ ਦਰਬਾਰ ਸਾਹਿਬ ਹਮਲਾ ਕੀਤਾ, ਉਹ ਇਮੋਸ਼ਨਲ ਹੋ ਗਏ, ਉਹਨਾਂ ਦੇ ਹੋਸ਼ ਉੱਡ ਗਏ ਕਿ ਐਡਾ ਵੱਡਾ ਨੁਕਸਾਨ ਕਰਤਾ ਕੌਮ ਦਾ। ਉਹਨਾਂ ਨੇ ਕਦਮ ਚੁੱਕੇ, ਪਰ ਉਹਨਾਂ ਨੇ ਮਾਫੀ ਨਹੀਂ ਮੰਗੀ। ਉਹ ਕਹਿੰਦੇ ਜੋ ਅਸੀਂ ਚੁੱਕਿਆ ਆਪਣੇ ਦਿਲੋਂ ਚੁੱਕਿਆ ਸੀ, ਪਰ ਹੁਣ ਦੇਸ਼ ਦਾ ਕਾਨੂੰਨ ਹੈ, ਜਿੰਨੀ ਸਜ਼ਾ ਹੋਣੀ ਚਾਹੀਦੀ ਹੈ ਓਨੀ ਸਾਨੂੰ ਮਿਲਣੀ ਚਾਹੀਦੀ ਹੈ। ਅਸੀਂ ਨਹੀਂ ਕਹਿ ਰਹੇ ਕਿ ਸਾਨੂੰ ਛੱਡ ਦਿਓ, ਅਸੀਂ ਕਹਿ ਰਹੇ ਹਾਂ ਜੇ 15 ਸਾਲ ਉਮਰ ਕੈਦ ਦੀ ਹੈ, ਅਸੀਂ 34 ਸਾਲ ਕੱਟੀ ਬੈਠੇ ਹਾਂ। ਉਹ ਹੈ ਬੰਦੀ ਸਿੱਖ। ਇੱਥੇ ਭਾਈ ਗੁਰਦੀਪ ਸਿੰਘ ਖੇੜਾ, ਉਹਨਾਂ ਦੀ ਧਰਮ ਪਤਨੀ ਬੀਬੀ ਜੀ, ਇੱਕ ਮਿੰਟ ਆਇਓ, ਬੀਬੀ ਗੁਰਜੀਤ ਕੌਰ। ਦੇਖੋ, ਆਹ ਪਰਿਵਾਰ ਹੈ ਬੰਦੀ ਸਿੱਖ, ਜਿਨ੍ਹਾਂ ਨੇ 34 ਸਾਲ, 34 ਸਾਲ, 34 ਸਾਲ, ਭਾਈ ਬਲਵੰਤ ਸਿੰਘ ਰਾਜੋਆਣਾ 29 ਸਾਲ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਸਾਹਿਬ 29 ਸਾਲ, ਭਾਈ ਜਗਤਾਰ ਸਿੰਘ ਹਵਾਰਾ 28 ਸਾਲ, ਭਾਈ ਪਰਮਜੀਤ ਸਿੰਘ ਭੋਰਾ 28 ਸਾਲ, ਤਾਰਾ ਜਗਤਾਰ ਸਿੰਘ ਤਾਰਾ 28 ਸਾਲ, 29 ਸਾਲ। ਇੱਥੇ ਮੇਰਾ ਵੀਰ ਆਇਆ ਹੈ, ਹਲੇ ਇੱਕ ਸਾਲ, ਇੱਕ ਸਾਲ ਵੀ ਨਹੀਂ ਜੇਲ੍ਹ ਕੱਟੀ ਤੇ ਮੈਨੂੰ ਕੱਢੋ, ਮੈਨੂੰ ਕੱਢੋ, ਮੈਂ ਪੰਜਾਬ ਪੰਥ ਹੈ, ਮੈਂ ਪੰਜਾਬ ਦੀ ਆਵਾਜ਼ ਹੈ। ਆਹ ਵਿਚਾਰੇ ਕੌਣ ਹੈ? ਜਦੋਂ ਅਸੀਂ ਭਾਈ ਰਾਜੋਆਣਾ ਨੂੰ ਖੜਾ ਕੀਤਾ ਸੰਗਰੂਰ 'ਚ, ਅਸੀਂ ਕਿਹਾ ਸਾਰਾ ਪੰਥ ਇਕੱਠੇ ਹੋ ਜਾਓ, ਉਦੋਂ ਕਹਿੰਦੇ ਨਹੀਂ ਨਹੀਂ, ਅਸੀਂ ਤਾਂ ਸਿਮਰਨਜੀਤ ਸਿੰਘ ਮਾਨ ਨਾਲ ਹੈ। ਭਾਈ ਰਾਜੋਆਣਾ ਜਿਹਨੇ 28 ਸਾਲ ਜੇਲ੍ਹ ਕੱਟੀ ਤੇ ਉਹਨੇ ਐ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ, ਕਹਿੰਦਾ ਜੇ ਫਾਂਸੀ ਦੇਣੀ ਹੈ ਦੇ ਦਿਓ, ਪਰ ਇੱਕ ਪਾਸੇ ਨਿਪਟੇਰਾ ਕਰੋ। ਕੁਰਬਾਨੀ ਉਹ ਹੁੰਦੀ ਹੈ, ਆ ਨਹੀਂ ਕਿ ਹਲੇ ਸਾਲ ਹੀ ਪੂਰਾ ਨਹੀਂ ਹੋਇਆ। ਮੈਂ ਪੁੱਛਣਾ ਤੁਹਾਨੂੰ, ਹੋਰ ਦੱਸਣਾ ਚਾਹੁੰਦਾ, ਐਨਐਸਏ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ 16 ਸਾਲ ਐਨਐਸਏ 'ਚ ਰੱਖਿਆ, 16 ਸਾਲ। ਅਸੀਂ ਨਹੀਂ ਕੋਈ ਪਰਿਵਾਰ ਦੇ ਲੋਕਾਂ ਨੇ ਧਰਨਾ ਦਿੱਤਾ ਕਿ ਬਾਦਲ ਸਾਹਿਬ ਨੂੰ ਛੱਡੋ ਜੀ, ਸਾਡੀ ਜੇਲ੍ਹ ਛੱਡੋ। ਬਾਦਲ ਸਾਹਿਬ ਨੇ ਕਿਹਾ, ਨਾ ਮੈਂ ਜ਼ਮਾਨਤ ਲਊਂਗਾ, ਨਾ ਮੈਂ ਪਰੋਲ ਤੇ ਆਊਂਗਾ, ਮੈਂ ਝੁਕਣਾ ਨਹੀਂ। ਕੱਲੇ ਬਾਦਲ ਸਾਹਿਬ ਨਹੀਂ, ਬਹੁਤ ਲੀਡਰ ਇੱਥੇ ਕੋਈ ਬਜ਼ੁਰਗ ਵੀ ਬੈਠੇ ਹੋਣੇ ਜਿਨ੍ਹਾਂ ਨੇ 4 ਸਾਲ, 5 ਸਾਲ ਐਨਐਸਏ ਚਲਾਏ ਹੈ। ਉਹ ਇਹ ਜਿਹਾ ਐਨਐਸਏ ਸੀ, ਅੱਜ ਵਾਂਗੂ ਨਹੀਂ। ਮੈਨੂੰ ਯਾਦ ਹੈ, ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਨੂੰ ਸਰਕਾਰ ਕਹਿੰਦੀ ਜੇ ਤੁਸੀਂ ਜਾਣਾ ਤਾਂ ਪਰੋਲ ਲੈ ਲਓ। 4 ਦਿਨ ਦੀ ਕਹਿੰਦੇ ਮੈਂ ਨਹੀਂ ਪਰੋਲ ਲੈਂਦਾ, ਮੇਰੇ ਕੌਮ ਮੇਰੇ ਬੇਟੀ ਦੀ ਵਿਆਹ ਕਰੂਗੀ। ਆ ਹੈ ਅਕਾਲੀ ਦਲ। ਇੱਥੇ ਇੱਕ ਸਾਲ ਹੋਇਆ ਨਹੀਂ, ਸਾਰੇ ਚੱਲ ਪਏ ਕਿ ਸਾਡਾ ਪੰਥ ਹੈ, ਸਾਡਾ ਪੰਥ ਹੈ। ਮੈਂ ਪੁੱਛਣਾ ਚਾਹੁੰਦਾ ਇੱਕ ਹੋਰ, ਕੋਈ ਜਾਣਦਾ, ਮੈਂ ਭਾਈ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਹੈ। ਦੇਖੋ, ਧਰਮ ਦਾ ਪ੍ਰਚਾਰ ਕਰਨਾ ਚੰਗੀ ਗੱਲ ਹੈ, ਕਰਨਾ ਚਾਹੀਦਾ ਹੈ, ਨਸ਼ੇ ਦੇ ਖਿਲਾਫ ਲੜਨਾ ਚਾਹੀਦਾ ਹੈ, ਪਰ ਜੇ ਤੁਸੀਂ ਲਾਈਨ ਉਹ ਚੁਣੀ ਹੈ, ਕਹਿੰਦੇ ਤੁਸੀਂ ਸੰਵਿਧਾਨ ਨਹੀਂ ਮੰਨਦੇ ਤੇ ਹੁਣ ਇਲੈਕਸ਼ਨ ਵਾਸਤੇ ਸੰਵਿਧਾਨ ਮੰਨਣ ਲੱਗ ਗਏ। ਇੱਕਦਮ ਤੁਸੀਂ ਟਰਨ ਕਿਉਂ ਕਰੀ ਜਾਂਦੇ ਹੋ? ਆਹ ਇੱਕ ਸਵਾਲ ਹੈ ਮੈਂ ਪੁੱਛਣਾ ਚਾਹੁੰਦਾ। ਮੈਂ ਤੁਹਾਨੂੰ ਵੀ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਪੁੱਛਿਓ, ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ? ਇੱਕ ਸਾਲ ਪਹਿਲੇ ਕਿੱਥੇ ਸੀ? ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ? ਅੰਮ੍ਰਿਤਧਾਰੀ ਸੀ? ਬਾਲ ਸੀਗੇ? ਇੱਕ ਸਾਲ ਦੀ ਮੈਂ ਪਿੱਛੇ ਪਹਿਲੇ ਜੀਨਾਂ ਪਾਉਂਦੇ ਸੀ, ਟੀ-ਸ਼ਰਟਾਂ ਪਾਉਂਦੇ ਸੀ, ਫੋਟੋਆਂ ਦੇਖ ਲਓ ਤੁਸੀਂ। ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ, ਪੰਜਾਬ ਦੇ ਕਿਸੇ ਨੂੰ ਪੁੱਛ ਲਓ, ਕਹਿੰਦੇ ਸਾਨੂੰ ਪਤਾ ਨਹੀਂ ਹੈ ਜੀ। ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ। ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ ਇੱਥੇ 16-16 ਸਾਲ ਕੱਟਣ ਵਾਲੀ ਅਕਾਲੀ ਲੀਡਰਸ਼ਿਪ ਹੈ, ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ। ਵਿਰਸਾ ਸਿੰਘ ਵਲਟੋਹਾ ਮੱਲਾ ਕਿੰਨੇ ਸਾਲ ਰਿਹਾ ਐਨਐਸਏ ਚ, ਕਹਿੰਦੇ ਵੀ ਪੰਥਕ ਨਹੀਂ ਹੈ, ਪੰਥ ਉਹ ਹੈ, ਆਹ ਤਾਂ ਪੰਥ ਹੈ ਹੀ ਨਹੀਂ। ਆ ਬੀਬੀ ਜੀ ਦੇਖੋ, 34 ਸਾਲ, 34 ਸਾਲ ਆਪਣੀ ਭੈਣ ਘਰੇ ਰਹੀ ਹੈ। ਇਹਨੂੰ ਛੁਡਾਉਣ ਵਾਸਤੇ ਤਾਂ ਕਹਿੰਦੀ ਜੇ ਮੇਰਾ ਵੀਰ ਅੱਜ ਇਲੈਕਸ਼ਨ ਲੜ ਰਿਹਾ, ਇਹਨਾਂ ਨੂੰ ਛੁਡਾਉਣ ਵਾਸਤੇ ਨਹੀਂ, ਆਪਣੇ ਆਪ ਨੂੰ ਛੁਡਾਉਣ ਵਾਸਤੇ।
ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛੁਡਾਉਣ ਵਾਸਤੇ, ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛੁਡਾਉਣ ਵਾਸਤੇ, ਫਿਰ ਲੜਾਈ ਕਿਹਦੀ ਹੈ? ਹੁਣ ਤੁਹਾਡੀ ਇੱਕ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ, ਤੁਸੀਂ ਉਹਦੇ ਤੇ ਭਰੋਸਾ ਰੱਖੋ। ਅਸੀਂ ਕਿਹਾ ਸੀ ਬੀਜੇਪੀ ਨੂੰ ਕਿ ਭਾਈ ਸਾਹਿਬ ਨੂੰ ਡਿਬਰੂਗੜ੍ਹ ਜੇਲ੍ਹ 'ਚ ਕਿਉਂ ਰੱਖਿਆ? ਅਸੀਂ ਐਨਐਸਏ ਦੇ ਖਿਲਾਫ ਅਕਾਲੀ ਦਲ, ਮੈਂ ਬਿਆਨ ਦਿੱਤਾ ਸੀ। ਅਸੀਂ ਕਿਹਾ ਸੀ ਕਿ ਤੁਸੀਂ ਫੜ ਹੀ ਲਿਆ, ਪੰਜਾਬ ਦੀ ਜੇਲ੍ਹ 'ਚ ਲਿਆਓ। ਅਸੀਂ ਲੜਦੇ ਸੀ ਲੜਾਈ, ਅਸੀਂ ਬੰਦੀ ਸਿੱਖਾਂ ਦੀ ਲੜਾਈ। ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਪਾਰਲੀਮੈਂਟ ਦੇਖਿਆ ਲੜਾਈ ਲੜਦੇ। ਹੁਣ ਇੱਕ ਬੰਦਾ ਜੋ ਉੱਥੇ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਤੇ ਇਹਨਾਂ ਨੂੰ ਭਾਵੇਂ ਰਹਿਣ ਦਿਓ। ਦੂਜੀ ਗੱਲ ਜਿਹੜੀ ਤੁਹਾਨੂੰ ਪੁੱਛਣਾ ਚਾਹੁੰਦਾ, ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜੇਲ੍ਹਾਂ 'ਚ ਗਏ, ਬਹੁਤ ਹੋਣੇ ਆ। ਜਦੋਂ ਤੁਹਾਨੂੰ ਉਦੋਂ ਪਤਾ ਹੁੰਦਾ ਸੀ ਕਿੰਨੇ ਸਾਲ ਤੁਸੀਂ ਆ ਬੈਠੇ ਬਾਪੂ ਜੀ ਆਇਓ, ਦੇਖੋ ਆ ਦੇਖੋ ਬਾਪੂ ਜੀ ਆ ਹੈ ਅਸਲੀ ਅਕਾਲੀ ਬਾਪੂ ਜੀ। ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ, ਪੁਲਿਸ ਆਉਂਦੀ ਸੀ, ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਉਹਨਾਂ ਕੋਲੇ ਕਿ ਗੱਡੀਆਂ 'ਚ ਭੱਜ ਜਾਂਦੇ ਸੀ ਸਾਨੂੰ ਫੜ ਨਾ ਲਏ।
ਕੌਮ ਖਾਲਸਾ ਜੀ, ਵਲਟੋਹਾ ਸਾਹਿਬ ਨੂੰ ਭੇਜੋ ਪਾਰਲੀਮੈਂਟ ਜੋ ਗੂੰਜੂ ਉੱਥੇ ਗੂੰਜੂ ਤਗੜਾ ਕੇ ਗੂੰਜੂਗਾ ਕਿ ਸਿਮਰਜੀਤ ਕੌਰ ਦੀ।
ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਆਪਣੇ ਮੁੰਡਿਆਂ ਨੂੰ ਤਾਂ ਬੜਾ ਲੜਨਾ ਪਊਗਾ, ਇਹ ਕਰਨਾ ਪਊਗਾ। ਜਦੋਂ ਪਤਾ ਲੱਗ ਗਿਆ ਰਾਹ 'ਚ ਪੁਲਿਸ ਘੇਰਾ ਪੈ ਗਿਆ, ਗੱਡੀ ਬਦਲ ਕੇ ਭੱਜ ਕੇ 15-20 ਦਿਨ ਗਾਇਬ। ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸਿੱਧੇ ਥਾਣੇ ਵੜਦੇ, ਫੜੋ ਸਾਨੂੰ। ਐ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ, 4 ਸਾਲ ਰੱਖਣਗੇ। ਕੋਇੰਬਟੂਰ ਜੇਲ੍ਹ ਹੈ ਤਾਮਿਲਨਾਡੂ, 3 ਸਾਲ ਬਾਦਲ ਸਾਹਿਬ ਨੂੰ ਰੱਖਿਆ। ਸਾਨੂੰ 6-6 ਮਹੀਨੇ ਮਿਲ ਨਹੀਂ ਦਿੰਦੇ ਸੀ, 6-6 ਮਹੀਨੇ। ਮੈਨੂੰ ਯਾਦ ਆ, ਮੈਂ ਤੇ ਆਪਣੇ ਮਦਰ ਉਹਨਾਂ ਨਾਲ ਮੈਂ ਮਿਲਣ ਗਿਆ ਕੋਇੰਬਟੂਰ ਜੇਲ੍ਹ ਤਾਮਿਲ। ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ, ਪੁਲਿਸ ਆਉਂਦੀ ਸੀ, ਸਾਨੂੰ ਘਰੋਂ ਕੱਢ ਦਿੰਦੀ ਸੀ, ਕਹਿੰਦਾ ਯਾਰ ਅੱਤਵਾਦੀ ਆ ਗਿਆ। ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹਨ ਨਹੀਂ ਦਿੰਦਾ ਸੀ। ਫਿਰ ਜਾਰਜ ਫਰਨੈਂਡਸ, ਉਦੋਂ ਜਨਤਾ ਪਾਰਟੀ ਸੀ, ਜਾਰਜ ਫਰਨੈਂਡਸ ਉੱਥੋਂ ਦਾ ਲੀਡਰ ਸੀ। ਮੇਰੇ ਮਾਤਾ ਜੀ ਨੇ ਅਸੀਂ ਉਹਨੂੰ ਟੈਲੀਫੋਨ ਕੀਤਾ, ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ, ਕੋਈ ਗੱਡੀ ਨਹੀਂ ਦਿੰਦਾ। ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਦਲ ਸਾਹਿਬ ਪਰਿਵਾਰ ਨੂੰ। ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ।
ਤੇ ਉਹ ਉਹਨਾਂ ਦੀ ਗੱਡੀ 'ਚ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ 6-6 ਮਹੀਨੇ ਤੇ ਬਾਅਦ ਸਾਨੂੰ ਇੱਕ ਮੌਕਾ ਮਿਲਦਾ ਸੀ। ਤੇ ਜਦੋਂ ਮੌਕਾ ਮਿਲਦਾ ਸੀ, ਇੱਕ ਬੰਦਾ, ਮੈਂ ਬੈਠਾ, ਮੇਰੀ ਮਾਤਾ ਜੀ ਬੈਠੇ ਹੈ, ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ, ਇੱਕ ਇੱਥੇ। ਸਾਨੂੰ ਕਹਿੰਦੇ ਸੀ ਅੰਗਰੇਜ਼ੀ 'ਚ ਗੱਲ ਕਰੋ। 15 ਮਿੰਟ ਦੀ ਮੀਟਿੰਗ ਹੁੰਦੀ ਸੀ 6 ਮਹੀਨੇ ਬਾਅਦ ਕਿ ਅੰਗਰੇਜ਼ੀ 'ਚ ਗੱਲ ਕਰੋ। ਮੈਂ ਕਿਹਾ ਅਸੀਂ ਤਾਂ ਪੰਜਾਬੀ ਕਿੰਨੇ ਹੀ, ਸਾਨੂੰ ਸਮਝ ਨਹੀਂ ਆਉਂਦੀ, ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ। ਆਪਾਂ ਹਲੇ ਵੀ ਨਹੀਂ ਸਮਝਦੇ। ਹੁਣ ਇੱਕ ਗੱਲ ਦੱਸੋ, ਤੁਸੀਂ ਜੇ ਵਕੀਲ ਕਰੋਗੇ ਆਪਣਾ, ਕਿਹੜਾ ਕਰੋਗੇ? ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਵਾਲਾ ਵਕੀਲ ਕਰੂਗਾ? ਹੁਣ ਭਾਈ ਸਾਹਿਬ ਦਾ ਵਕੀਲ ਕੌਣ ਹੈ? ਰਾਜਦੇਵ ਬਰਨਾਲਾ। ਤੁਸੀਂ ਗੂਗਲ ਕਰ ਲਓ, ਮਾਲਵਾ ਜ਼ੋਨ ਦਾ ਆਰਐਸਐਸ ਦਾ ਪ੍ਰਚਾਰਕ ਹੈ। ਜੇ ਹਲੇ ਵੀ ਨਹੀਂ ਆਪਾਂ ਸੋਚਾਂਗੇ, ਮੈਂ ਖਿਲਾਫ ਨਹੀਂ ਬੋਲ ਰਿਹਾ, ਮੈਂ ਕੱਲੇ ਸੋਚਣ ਵਾਸਤੇ ਕਹਿ ਰਿਹਾ। ਕੋਈ ਗੱਲ ਨਹੀਂ, ਬਹਿ ਜਾਂਦੇ। ਮੈਂ ਜਿਹੜਾ ਮੈਂ ਕਹਿ ਰਿਹਾ, ਮੈਂ ਸੋਚਣ ਵਾਸਤੇ ਕਹਿ ਰਿਹਾ, ਕਿਉਂਕਿ ਜਿਹੜਾ ਆਉਂਦਾ ਹੈ ਆਪਾਂ ਸੋਚਦੇ ਨੇ ਜੇ ਕੋਈ ਚੋਲਾ ਪਾ ਲੇ। ਹੁਣ ਆ ਦਾਦੂਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂਵਾਲ ਮੰਡ ਨਹੀਂ ਕੀਤਾ ਸੀ ਨਾ ਆ ਕਿ ਬੇਅਦਬੀ ਅਕਾਲੀ ਦਲ ਨੇ ਕਹੀ ਹੈ, ਬੇਅਦਬੀ ਅਕਾਲੀ ਦਲ। ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਤੁਸੀਂ ਮੇਰੇ ਘਰੇ ਚਲੇ ਜਾਓ, ਬਾਦਲ ਪਿੰਡ ਜਾਂ ਚੰਡੀਗੜ੍ਹ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ, ਮੱਥਾ ਟੇਕਣ ਤੋਂ ਬਗੈਰ, ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ। ਤੇ ਸਾਨੂੰ ਕਹਿੰਦੇ ਅਸੀਂ ਬੇਅਦਬੀ ਕਰਾਈ ਹੈ ਅਕਾਲ ਉਸ, ਕਿਉਂਕਿ ਇਹ ਏਜੰਸੀਆਂ ਦਾ ਕੰਮ ਹੈ। ਏਜੰਸੀਆਂ ਉਹ ਖੜਾ ਕਰਦੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ। ਜੇ ਨਹੀਂ ਸਮਝਾਂਗੇ, ਨੁਕਸਾਨ ਆਪਣਾ ਹੀ ਹੋਣਾ। ਜੇ ਕੋਈ ਬੰਦਾ ਏਜੰਸੀ ਦੀ ਸਪੋਰਟ ਨਾ ਹੋਏ, ਕਾਗਜ਼ ਨਹੀਂ ਦਾਖਲ ਹੋ ਸਕਦਾ। ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਕਿਉਂ ਦੱਸਣਾ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈਏ ਆਪਣਾ।